ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ ਇਸ ਚੈਨਲ ਤੇ। ਤੇ ਅੱਜ ਗੱਲ ਕਰ ਰਹੇ ਹਾਂ ਮੱਤ ਤੇ ਪਰਦਾ। ਮੱਤ ਤੇ ਪਰਦਾ ਵਿੱਚ ਕੰਵਲ ਨੂੰ ਵਿੱਕੀ ਦੀ ਸੱਚਾਈ ਕਿਸ ਨੇ ਦੱਸੀ? ਕਿਸ ਨੇ ਦੱਸਿਆ ਕਿ ਕੰਵਲ ਨੂੰ ਵਿੱਕੀ ਨੇ ਹੁਣ ਚੋਰੀਆਂ ਤੇ ਡਾਕੇ ਮਾਰਨੇ ਵੀ ਸ਼ੁਰੂ ਕਰ ਦਿੱਤੇ ਹਨ? ਕੌਣ ਇਹੋ ਜਿਹਾ ਬੰਦਾ ਹੈ ਜੋ ਕੰਵਲ ਨੂੰ ਸਾਰੀ ਸੱਚਾਈ ਦੱਸ ਸਕਦਾ ਹੈ? ਇਹ ਸਾਰੀਆਂ ਗੱਲਾਂ ਜਾਣਨ ਬਾਰੇ ਸਾਡੀ ਵੀਡੀਓ ਨਾਲ ਜੁੜੇ ਰਹੋ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖੋ ਤੇ ਲਾਈਕ ਤੇ ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਹਾਂਜੀ, ਜੋ ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਵਿੱਕੀ ਘਰੋਂ ਬਹਾਨਾ ਬਣਾ ਕੇ ਚਲਾ ਗਿਆ ਕਿ ਮੈਂ ਤਾਂ ਕੰਮ ਲਈ ਬਾਹਰ ਜਾ ਰਿਹਾ ਹਾਂ, ਪਰ ਪ੍ਰੀਤ ਨੂੰ ਉਸ ਦੀਆਂ ਗੱਲਾਂ ਤੇ ਕੋਈ ਵਿਸ਼ਵਾਸ ਨਹੀਂ। ਜਿਵੇਂ ਹੀ ਰੈਸਟੋਰੈਂਟ ਦਾ ਮਾਲਕ ਤੇ ਉਸ ਦੀ ਘਰਵਾਲੀ ਘਰ ਆਉਂਦੇ ਹਨ ਤੇ ਉਹ ਦੱਸਦੇ ਹਨ ਕਿ ਵਿੱਕੀ ਨੇ ਉਹਨਾਂ ਦੇ ਉੱਥੋਂ ਚੋਰੀ ਕੀਤੀ ਹੈ, ਤੇ ਉਸ ਦੀ ਮੰਮੀ ਨੇ ਤਾਂ ਇਸ ਗੱਲ ਲਈ ਮਨਾ ਕਰ ਦਿੱਤਾ, ਪਰ ਪ੍ਰੀਤ ਨੂੰ ਵਿਸ਼ਵਾਸ ਸੀ ਕਿ ਵਿੱਕੀ ਇਹ ਕੰਮ ਕਰ ਸਕਦਾ ਹੈ। ਤੇ ਪ੍ਰੀਤ ਨੂੰ ਹਜੇ ਵੀ ਇਹੀ ਲੱਗਦਾ ਹੈ ਕਿ ਵਿੱਕੀ ਕੋਈ ਕੰਮ ਨਹੀਂ ਗਿਆ, ਉਹ ਕਿਤੇ ਨਾ ਕਿਤੇ ਜ਼ਰੂਰ ਚੋਰੀ ਜਾਂ ਠੱਗੀਆਂ ਕਰਨ ਹੀ ਗਿਆ ਹੋਇਆ ਹੈ। ਉਸ ਤੋਂ ਬਾਅਦ ਉਸਦਾ ਦੋਸਤ ਆਉਂਦਾ ਹੈ ਤੇ ਉਹ ਵੀ ਕਹਿੰਦਾ ਹੈ ਕਿ ਉਸਨੇ ਮੇਰੇ ਤੋਂ ਦੋ ਹਜ਼ਾਰ ਰੁਪਇਆ ਉਧਾਰਾ ਲਿਆ ਸੀ, ਪਰ ਉਹਦੀ ਮੰਮੀ ਕਹਿੰਦੀ ਹੈ ਕਿ ਜੇ ਉਸਨੇ ਲਿਆ ਸੀ ਤੇ ਉਹੀ ਤੈਨੂੰ ਵਾਪਸ ਕਰੇਗਾ, ਸਾਡੇ ਤੋਂ ਨਾ ਮੰਗ। ਇਹ ਸਾਰੀਆਂ ਗੱਲਾਂ ਜਦੋਂ ਘਰ ਵਿੱਚ ਚੱਲਦੀਆਂ ਹਨ ਤੇ ਕੰਵਲ ਨੂੰ ਬਹੁਤ ਗੁੱਸਾ ਆਉਂਦਾ ਹੈ ਤੇ ਪ੍ਰੀਤ ਕੰਵਲ ਅੱਗੇ ਰਿਕੁਐਸਟ ਕਰਦੀ ਹੈ ਕਿ ਭਾਜੀ, ਤੁਸੀਂ ਪਤਾ ਕਰਾਓ ਕਿ ਵਿੱਕੀ ਇਸ ਟਾਈਮ ਕਿੱਥੇ ਹੈ, ਕਿਤੇ ਇਹ ਨਾ ਹੋਵੇ ਕੋਈ ਉਹ ਵੱਡਾ ਕਾਂਡ ਕਰ ਦੇਵੇ ਤੇ ਉਸ ਦੀ ਸਜ਼ਾ ਸਾਨੂੰ ਸਾਰੇ ਟੱਬਰ ਨੂੰ ਭੁਗਤਣੀ ਪਵੇ, ਕਿਉਂਕਿ ਛੋਟੀ ਮੋਟੀ ਚੋਰੀ ਲਈ ਤਾਂ ਅਸੀਂ ਉਸ ਨੂੰ ਬਚਾ ਲਿਆ, ਪਰ ਵੱਡੇ ਕਾਰਨਾਮਿਆਂ ਲਈ ਅਸੀਂ ਉਸ ਨੂੰ ਨਹੀਂ ਬਚਾ ਸਕਦੇ। ਤਾਂ ਫਿਰ ਕੰਵਲ ਨੇ ਕੰਵਲ ਨੇ ਸਕੀਮ ਲਾਈ ਤੇ ਕੰਵਲ ਨੇ ਕੁਝ ਪਿੰਡਾਂ ਵਿੱਚ ਆਪਣੇ ਜਾਣਕਾਰਾਂ ਨੂੰ ਸੂਚਨਾ ਦਿੱਤੀ ਕਿ ਮੇਰਾ ਭਰਾ ਘਰੋਂ ਗਿਆ ਹੋਇਆ ਹੈ, ਜਿਸ ਨੂੰ ਵੀ ਪਤਾ ਲੱਗਦਾ ਹੈ ਤਾਂ ਉਹ ਦੱਸੇ। ਤੇ ਅਚਾਨਕ ਹੀ ਮਾਮੇ ਮਾਮੀ ਦਾ ਫੋਨ ਆ ਜਾਂਦਾ ਹੈ। ਹਾਂਜੀ, ਅਚਾਨਕ ਹੀ ਘਰ ਵਿੱਚ ਮਾਮੇ ਮਾਮੀ ਦਾ ਫੋਨ ਆ ਜਾਂਦਾ ਹੈ ਤੇ ਫੋਨ ਕ ਸੰਦੀਪ ਚੱਕ ਲੈਂਦੀ ਹੈ ਤੇ ਮਾਮੀ ਉਸ ਨਾਲ ਗੱਲ ਕਰਦੀ ਹੈ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਮਾਮੀ ਭੋਲੀ ਹੈ ਤੇ ਸਾਰੀਆਂ ਗੱਲਾਂ ਦੱਸ ਦਿੰਦੀ ਹੈ, ਤੇ ਉਸ ਨੇ ਸੰਦੀਪ ਨੂੰ ਦੱਸ ਦਿੱਤਾ ਕਿ ਇੱਥੇ ਆਇਆ ਸੀਗਾ ਵਿੱਕੀ ਤੇ ਵਿੱਕੀ ਨੇ ਆ ਕੇ ਸਾਡੇ ਨਾਲ ਸਾਡੇ ਤੋਂ ਸਾਡੇ ਕੋਲ ਕੁਝ ਰਹਿ ਦਿਨ ਰਹਿਣ ਦੀ ਮੰਗ ਕੀਤੀ, ਪਰ ਅਸੀਂ ਉਸਨੂੰ ਸਾਫ਼ ਮਨਾ ਕਰ ਦਿੱਤਾ ਤੇ ਤੇਰੇ ਮਾਮਾ ਜੀ ਨੇ ਵੀ ਉਸਨੂੰ ਕਹਿ ਦਿੱਤਾ ਕਿ ਅਸੀਂ ਹੁਣ ਤੈਨੂੰ ਇੱਥੇ ਨਹੀਂ ਰੱਖ ਸਕਦੇ, ਅਸੀਂ ਤਾਂ ਪਹਿਲਾਂ ਹੀ ਤੈਨੂੰ ਇੱਥੇ ਰੱਖ ਕੇ ਪਛਤਾ ਰਹੇ ਹਾਂ। ਤਾਂ ਕੰਵਲ ਨੂੰ ਯਕੀਨ ਹੋ ਗਿਆ ਕਿ ਜੇਕਰ ਇਹ ਮਾਮੇ ਮਾਮੀ ਦੇ ਘਰ ਗਿਆ ਸੀ ਤੇ ਹਜੇ ਵੀ ਉਹ ਉਸਦਾ ਇੱਕ ਦੋਸਤ ਉਸਦੇ ਲਾਗਲੇ ਪਿੰਡ 'ਚ ਰਹਿੰਦਾ ਹੈ, ਉਹ ਪੱਕਾ ਉੱਥੇ ਹੀ ਗਿਆ ਹੋਊਗਾ। ਕੰਵਲ ਉੱਥੇ ਜਾਂਦਾ ਹੈ ਤੇ ਉਸ ਉੱਥੇ ਉਸਨੂੰ ਪਤਾ ਚੱਲ ਜਾਂਦਾ ਹੈ ਕਿ ਵਿੱਕੀ ਇੱਥੇ ਹੀ ਹੈ ਤੇ ਉਹ ਵਿੱਕੀ ਨੂੰ ਫੜ ਕੇ ਲੈ ਕੇ ਆਉਂਦਾ ਹੈ ਤੇ ਕੰਵਲ ਨੂੰ ਨਾਲ ਦੀ ਨਾਲ ਇਸ ਦਾ ਪਿੰਡ 'ਚੋਂ ਇਹ ਵੀ ਪਤਾ ਲੱਗਦਾ ਹੈ ਕਿ ਇਹ ਮੁੰਡਾ ਤਾਂ ਡਾਕੇ ਮਾਰਨ ਲੱਗ ਜਾਂਦਾ ਹੈ ਤੇ ਕੰਵਲ ਉਸ ਨੂੰ ਥਾਣੇ ਲੈ ਜਾਂਦਾ ਹੈ। ਥਾਣੇ ਜਾ ਕੇ ਕੰਵਲ ਵਿੱਕੀ ਨੂੰ ਅਰੈਸਟ ਕਰਾਉਂਦਾ ਹੈ ਤੇ ਥਾਣੇ ਵਾਲਿਆਂ ਨੂੰ ਕਹਿੰਦਾ ਹੈ ਕਿ ਇਸ ਦਾ ਕੁਟਾਪਾ ਉਦੋਂ ਤੱਕ ਚਾੜੋ ਜਦ ਤੱਕ ਇਸ ਨੂੰ ਅਕਲ ਨਹੀਂ ਆ ਜਾਂਦੀ, ਜਦ ਤੱਕ ਇਹ ਬੰਦੇ ਦਾ ਪੁੱਤ ਨਹੀਂ ਬਣ ਜਾਂਦਾ। ਇਸ ਨੂੰ ਸਜ਼ਾ ਜ਼ਰੂਰ ਦਿਓ, ਕਿਉਂਕਿ ਇਸ ਨੇ ਬਹੁਤ ਹੀ ਜ਼ਿਆਦਾ ਸਾਰਿਆਂ ਨੂੰ ਪਰੇਸ਼ਾਨ ਕੀਤਾ ਹੋਇਆ ਹੈ। ਤੇ ਪੁਲਿਸ ਵਾਲੇ ਵਿੱਕੀ ਦਾ ਕੁਟਾਪਾ ਚਾੜ੍ਹਦੇ ਹਨ। ਤੇ ਹੁਣ ਆਉਣ ਵਾਲੀ ਸੀਰੀਜ਼ 'ਚ ਦੇਖਾਂਗੇ ਕਿ ਵਿੱਕੀ ਥਾਣੇ 'ਚੋਂ ਬਚ ਸਕੇਗਾ, ਕਿ ਪ੍ਰੀਤ ਦੁਬਾਰਾ ਤੋਂ ਉਸ 'ਤੇ ਤਰਸ ਖਾ ਕੇ ਉਸ ਨੂੰ ਬਚਾ ਲਵੇਗੀ, ਜਾਂ ਫਿਰ ਉਹ ਥਾਣੇ ਵਿੱਚ ਹੀ ਰਹੇਗਾ। ਵੀਡੀਓ ਚੰਗੀ ਲੱਗੀ ਤੇ ਸ਼ੇਅਰ, ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਧੰਨਵਾਦ।